ਹਾਂਜੀ, ਦੁਬਾਰਾ ਕਰ ਦਿੱਤੀ ਔਨ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਰੋਤਿਆਂ ਨੂੰ, ਜਿੰਨੇ ਵੀ ਮੇਰੇ ਵੀਰ ਭਰਾ ਜੁੜੇ ਹੋਏ ਨੇ, ਪੰਜਾਬ ਤੋਂ ਸਪੇਨ ਨੂੰ ਦੇਖ ਰਹੇ ਨੇ, ਪਿਆਰ ਕਰਦੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਗੱਲਾਂ ਬਾਤਾਂ ਏਦਾਂ ਆ ਕਿ ਬਹੁਤ ਸਾਰੇ ਲੋਕ ਜਿਹੜੇ ਆ ਠੱਗੀਆਂ ਠੁੱਗੀਆਂ ਕਰਦੇ ਆ, ਆਪਾਂ ਅਕਸਰ ਬੋਲਦੇ ਰਹਿੰਦੇ ਆ ਉਹਨਾਂ ਦੇ ਖਿਲਾਫ। ਤੇ ਕਈ ਮੇਰੇ ਭਰਾ ਕਹਿੰਦੇ ਆ ਵੀ ਫਲਾਣਾ ਬੰਦਾ ਠੱਗੀ ਕਰ ਰਿਹਾ ਤੇ ਫਲਾਣਾ ਕਰ ਰਿਹਾ ਤੇ ਫਲਾਣਾ ਬੰਦਾ ਏਦਾਂ ਆ। ਇੱਕ ਬਣਿਆ ਆ ਕਿ ਕਾਨੂੰਨ ਦੇ ਆਧਾਰ ਦੇ ਹਿਸਾਬ ਨਾਲ ਤੁਸੀਂ ਚੱਲਿਆ ਕਰੋ ਤੇ ਬਾਕੀ ਕੁਝ ਗੱਲਾਂ ਬਾਤਾਂ ਵਿੱਚ ਤੁਸੀਂ ਆਪ ਵੀ ਗਲਤ ਹੁੰਦੇ ਆ। ਤੇ ਇੱਕ ਦੋ ਸਵਾਲ ਇਹ ਸੀਗੇ ਕਿ ਭਾਜੀ ਇੰਡੀਅਨ ਪਾਸਪੋਰਟ ਜਿਹੜੇ ਆ ਉਹ ਰੁਕੇ ਹੋਏ ਆ, ਬਣ ਨਹੀਂ ਰਹੇ। ਤੁਹਾਨੂੰ ਕੱਲ ਅਸੀਂ ਰਾਤ ਦੱਸਿਆ ਵੀ ਸੀਗਾ ਕਿ ਪਿਛਲੇ ਹਫ਼ਤੇ ਆਪਾਂ ਹੋਮ ਮਿਨਿਸਟਰੀ ਨੂੰ ਈਮੇਲ ਕੀਤੀ ਸੀਗੀ ਤੇ ਇਹਦੇ ਵਿੱਚ ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਨਾਲ ਸਾਰਿਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਹੋਇਆ ਆ, ਗੱਲਬਾਤ ਚੱਲ ਰਹੀ ਆ। ਤੇ ਅੱਜ ਸ਼ਾਇਦ ਅਹ, ਕੁਝ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਕੋਲ ਇਹ ਸੁਨੇਹਾ ਵੀ ਸੁਣਨ ਨੂੰ ਮਿਲਿਆ ਕਿ ਜਿਹੜੇ ਦੁਬਾਰਾ ਅਹ, ਫਾਈਲਾਂ ਜਮ੍ਹਾਂ ਹੋਣਗੀਆਂ, ਜਿਹੜੀਆਂ ਜਮ੍ਹਾਂ ਹੋਈਆਂ ਫਾਈਲਾਂ ਉਹ ਕਲੀਅਰ ਹੋਣਗੀਆਂ। ਹਾਂ- ਹਾਂਜੀ, ਤੇ ਮੈਂ
ਹਾਂਜੀ, ਵੇਟ ਕਰਦੇ, ਥੋੜ੍ਹਾ ਵੇਟ ਕਰੋ ਜੀ, ਦਰਸ਼ਕ ਸਾਰੇ ਜੁੜ ਲੈਣ, ਫਿਰ ਆਪਾਂ ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਦਿੰਦੇ ਹਾਂ ਜੀ।
ਹਾਂਜੀ, ਪ- ਕਈ ਕਈ ਏਦਾਂ ਹੁੰਦੀ ਨਾ ਸਾਹਿਲ ਜੀ, ਗੱਲ ਏਦਾਂ ਵਾ, ਕਈਆਂ ਨੇ ਇਹ ਪ੍ਰੋਗਰਾਮ ਰਿਪੀਟ ਵਿੱਚ ਦੇਖਣਾ ਆ ਤੇ ਉਹ ਫਿਰ ਜਦੋਂ ਰਿਪੀਟ ਵਿੱਚ ਦੇਖਣਾ ਆ ਤੇ ਉਹਨਾਂ ਨੂੰ ਗੱਲਾਂ ਬਾਤਾਂ ਦਾ ਪਤਾ ਲੱਗਦਾ ਰਵੇ ਕਿ ਗੱਲਬਾਤ ਹੋਈ ਕੀ ਸੀਗੀ, ਹਨਾ।
ਬਿਲਕੁਲ
ਤੇ ਇਹ ਇਹ ਇਸ ਕਰਕੇ ਆਪਾਂ ਅਹ, ਸਾਰਿਆਂ ਨਾਲ ਜਿੰਨੀ ਵੀ ਗੱਲਬਾਤ ਹੋਣੀ ਆ ਤੇ ਉਹਦੇ ਬਾਰੇ ਆਪਾਂ ਜ਼ਿਕਰ ਕਰਦੇ ਰਵਾਂਗੇ। ਤੇ ਬਾਕੀ ਬਾਕੀ ਜਿਹੜੀ ਗੱਲਬਾਤ ਏਦਾਂ ਆ ਕਿ ਬਹੁਤ ਸਾਰੇ ਲੋਕਾਂ ਦੇ ਅੰਦਰ ਸਵਾਲ ਆ ਕਿ ਉਹ ਹਮੇਸ਼ਾ ਫੋਨ ਕਰਦੇ ਆ ਕਿ ਭਾਜੀ ਸਾਡੇ ਸਵਾਲਾਂ ਦੇ ਜਵਾਬ ਦਿਓ, ਸਾਡੇ ਨਾਲ ਗੱਲਬਾਤ ਕਰੋ, ਸਾਨੂੰ ਕੁਝ ਦੱਸੋ। ਤੇ ਪਰ ਅਹ, ਕਈ ਵਾਰੀ ਸਮਾਂ ਨਾ ਹੋਣ ਕਰਕੇ ਤੁਹਾਨੂੰ ਵੀ ਪਤਾ ਆ ਕਿ ਕੰਮਕਾਰ ਵੀ ਬਹੁਤ ਜ਼ਰੂਰੀ ਆ, ਸੀਜ਼ਨ ਆ, ਅੱਗੇ ਸੀਜ਼ਨ ਵੀ ਲਾਉਣਾ ਆ ਨਾ, ਕੰਮਕਾਰ ਵੀ ਕਰਨਾ ਹੈ, ਹਨਾ।
ਬਿਲਕੁਲ ਬਿਲਕੁਲ।
ਤੇ ਉਹਦਾ ਕਰਕੇ ਕਈ ਵਾਰੀ ਅਹ, ਇਹ ਚੀਜ਼ਾਂ, ਇਹ ਕੰਮ ਨਹੀਂ ਹੁੰਦੇ ਹੈਗੇ, ਹਨਾ। ਹਨਾ, ਜਿਹੜਾ ਵੀ ਭੈਣ ਭਰਾ ਭੈਣ ਭਰਾ ਸਾਡੇ ਨਾਲ ਲਾਈਵ ਦੇ ਵਿੱਚ ਜੁੜਨਾ ਚਾਹੁੰਦਾ ਆ, ਮੈਂ ਇੱਕ ਮਿੰਟ ਲਈ ਸਾਹਿਲ ਤੁਸੀਂ ਗੱਲਬਾਤ ਕਰੋ ਤੇ ਮੈਂ ਓਨਾ ਚਿਰ ਲਾਈਵ ਜਿਹੜੀ ਆ ਉਹ ਸ਼ੇਅਰ ਕਰ ਦੇਵਾਂ ਗਰੁੱਪਾਂ 'ਚ।
ਹਾਂਜੀ, ਬਿਲਕੁਲ ਬਿਲਕੁਲ ਜੀ। ਜਿੰਨੇ ਵੀਰ ਭੈਣ ਭਰਾ ਜਿਹੜੇ ਲਾਈਵ ਦੇ ਵਿੱਚ ਜੁੜਨਾ ਚਾਹੁੰਦੇ ਨੇ, ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ ਜਾਂ ਫਿਰ ਆਪਣੀ ਕੋਈ ਸਟੋਰੀ ਦੱਸਣਾ ਚਾਹੁੰਦੇ ਨੇ, ਉਹ ਸਕਰੀਨ 'ਤੇ ਦਿੱਤੇ ਹੋਏ ਨੰਬਰ ਦੇ ਉੱਤੇ ਸਾਨੂੰ WhatsApp ਦੇ ਉੱਤੇ ਕਾਲ ਕਰ ਸਕਦੇ ਨੇ।
ਨੰਬਰ ਫਿਰ ਵੀ ਅਸੀਂ ਰਿਪੀਟ ਕਰ ਦਿੰਦੇ ਹਾਂ, six zero two five three four three eight nine। ਅਤੇ ਸ ਇਹਦਾ ਜੇਕਰ ਤੁਸੀਂ ਸਪੇਨ ਤੋਂ ਬਾਹਰ ਹੋ ਅਤੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਹੋ, ਤੁਸੀਂ ਜੇਕਰ ਸਾਨੂੰ ਕਾਲ ਕਰਨਾ ਚਾਹੁੰਦੇ ਹੋ ਤਾਂ ਕੋਡ ਲਗਾ ਲਓ ਜ਼ੀਰੋ ਜ਼ੀਰੋ ਚੌਂਤੀ, ਅਤੇ ਇਸ ਕੋਡ ਦੇ ਉੱਤੇ ਤੁਸੀਂ ਲਗਾ ਕੇ ਅੱਗੇ ਅੱਗੇ ਜਿਹੜਾ ਨੰਬਰ ਸ਼ੋਅ ਹੋ ਰਿਹਾ ਉਹ ਨੰਬਰ ਤੁਸੀਂ ਡਾਇਲ ਕਰਨਾ ਹੈ ਅਤੇ ਸਾਨੂੰ ਡਾਇਰੈਕਟ WhatsApp ਦੇ ਉੱਤੇ ਕਾਲ ਕਰਕੇ ਸਾਡੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ।
ਹੂੰ, ਬਿਲਕੁਲ। ਅਹ ਜਿਵੇਂ ਅਹ ਭਾਈ ਸਾਹਿਬ ਹੋਣਾਂ ਨੇ ਕਿਹਾ ਆ, ਆਪਾਂ ਇਹਦੇ ਵਿੱਚ ਐਗਰੀ ਆ ਸਾਰਿਆਂ ਦੇ ਨਾਲ, ਤੇ ਜਿੱਦਾਂ ਜਿੱਦਾਂ ਵੀ ਜਿਹਨੂੰ ਵੀ ਕਿਸੇ ਨੂੰ ਵੀ ਕੋਈ ਜ਼ਰੂਰਤ ਹੈ ਜਾਂ ਕੋਈ ਗੱਲਬਾਤ ਕਰਨੀ ਚਾਹੁੰਦਾ, ਉਹ ਸਾਡੇ ਨਾਲ ਗੱਲਬਾਤ ਕਰ ਸਕਦਾ ਆ। ਪ੍ਰੋਗਰਾਮ ਦੇ ਵਿੱਚ ਤੁਸੀਂ ਆ ਸਕਦੇ ਹੋ। ਜਿੱਦਾਂ ਭਾਜੀ ਰਾਤੀ ਭਾਜੀ ਹੁਣੀ ਆਪਣੇ ਨਾਲ ਜੁੜੇ ਸੀ, ਉਹ ਆਏ ਸੀਗੇ ਪ੍ਰੋਗਰਾਮ ਦੇ ਵਿੱਚ, ਤੇ ਕੁਝ ਸਿਸਟਮ ਨਵਾਂ ਹੋਣ ਕਰਕੇ ਸਾਡਾ ਵੀ ਸਾਨੂੰ ਵੀ ਥੋੜ੍ਹੀ ਜਿਹੀ ਜੇ ਪਹਿਲਾਂ ਪਹਿਲਾਂ ਔਖ ਆ ਰਹੀ ਆ, ਤੇ ਕੋਈ ਨਹੀਂ, ਅਸੀਂ ਵੀ ਥੋੜ੍ਹਾ ਜਿਹਾ ਥੋੜ੍ਹੇ ਦਿਨਾਂ ਬਾਅਦ ਅਸੀਂ ਵੀ ਯੂਜ਼ ਟੂ ਹੋ ਜਾਂਗੇ ਤੇ ਨਾਲ ਨਾਲ ਤੁਹਾਨੂੰ ਵੀ ਜਿਹੜਾ ਵਾ ਉਹ ਪ੍ਰੋਗਰਾਮ ਬਾਰੇ ਅਸੀਂ ਅਪਡੇਟ ਦਿੰਦੇ ਰਵਾਂਗੇ।
ਬਿਲਕੁਲ ਬਿਲਕੁਲ।
ਤੇ ਬਾਕੀ ਇਹ ਗੱਲਬਾਤ ਅਸੀਂ ਕਰਨੀ ਚਾਹੁੰਦੇ ਹਾਂ ਕਿ ਜਿਹੜੇ ਵੀਰਾਂ ਦੇ ਭਰਾਵਾਂ ਦੇ ਪਾਸਪੋਰਟ ਰੁਕੇ ਸੀ, ਉਹਨਾਂ ਬਾਰੇ ਜਿਹੜੀ ਆ ਗਤੀਵਿਧੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਆ, ਤੇ ਉਹਨਾਂ ਬਾਰੇ ਜਿਹੜੀਆਂ ਕਈ ਕੁਛ ਜਿਹੜਾ ਉਹ ਅੱਗੇ ਆ ਰਿਹਾ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਉਹਨਾਂ ਦੇ ਜਿਹੜੇ ਪਾਸਪੋਰਟ ਆ ਉਹ ਕਲੀਅਰ ਹੋ ਜਾਣਗੇ। ਹਾਂਜੀ, ਇਹ ਜਿਹੜਾ ਵਾ ਪਤਾ ਲੱਗ ਰਿਹਾ ਆ ਜੀ।
ਬਿਲਕੁਲ। ਹਾਂਜੀ, ਬਾਕੀ ਇੱਕ ਦੱਸੀਏ ਵੀਰਾਂ ਨੂੰ ਦੱਸ ਦਈਏ, ਜੇਕਰ ਤੁਸੀਂ ਕੰਮ ਲੱਭਦੇ ਹੋ ਜਾਂ ਫਿਰ ਕੰਮ ਦੇ ਬਾਰੇ ਤੁਸੀਂ ਕਿਸੇ ਨੂੰ ਪੁੱਛਦੇ ਹੋ, ਤੁਹਾਨੂੰ ਕੋਈ ਦੱਸਦਾ ਹੈ ਵੀ ਕਿ ਕੰਮ ਲਵਾਉਣ ਦੇ ਲਈ ਅਸੀਂ ਇੰਨੇ ਪੈਸੇ ਲਵਾਂਗੇ, ਜਾਂ ਫਿਰ ਤੁਹਾਨੂੰ ਕਹਿੰਦਾ ਹੈ ਕਿ ਵੀ ਇਹ ਕੰਮ ਹੈਗਾ ਆ, ਕੰਮ ਹੈਗਾ ਲੇਕਿਨ ਬਾਰਸਲੋਨਾ ਤੋਂ ਬਾਹਰ। ਜੇ ਉਹ ਤੁਹਾ ਬੰਦਾ ਅਣਜਾਣ ਆ, ਤੁਸੀਂ ਉਸ ਬੰਦੇ ਨੂੰ ਨਹੀਂ ਜਾਣਦੇ ਹੋ, ਤੁਸੀਂ ਤੁਹਾ ਜਾਂ ਤੁਹਾਡਾ ਕੋਈ ਕੰਟੈਕਟ ਦੇ ਵਿੱਚ ਜਾਂ ਯਾਰਾਂ ਦੋਸਤਾਂ ਤੋਂ ਬਾਹਰਲਾ ਬੰਦਾ ਹੈ ਜਾਂ ਅਣਜਾਣ ਜਿੱਦਾਂ ਬੰਦਾ ਕੋਈ, ਜੇ ਉਸ ਬੰਦੇ ਨੂੰ ਅਸੀਂ ਨਹੀਂ ਜਾਣਦੇ, ਤੁਸੀਂ ਉਸ ਬੰਦੇ 'ਤੇ ਭਰੋਸਾ ਨਾ ਕਰੋ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਬ ਬੰਦਿਆਂ ਨੂੰ ਕੰਮ ਦੇ ਬਹਾਨੇ ਇੱਥੋਂ ਲਿਜਾਇਆ ਜਾ ਰਿਹਾ ਅਤੇ ਅੱਗੇ ਜਾ ਕੇ ਕਿਡਨੈਪ ਕਰਕੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ।
ਹਾਂ, ਕਿਸੇ ਬੰਦੇ ਨਾਲ ਵੀ ਇਹੋ ਜਿਹਾ ਕੇਸ ਹੋਇਆ ਹੋਵੇ ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਆਪਣੀ ਸਟੋਰੀ ਸੁਣਾ ਸਕਦਾ ਆ, ਤੇ ਜੇ ਕਿਸੇ ਪਰਿਵਾਰ ਕੋਲੋਂ ਕੋਈ ਪੈਸੇ ਲੈ ਗਏ ਆ ਕਿਡਨੈਪਿੰਗ ਦੇ ਉੱਤੇ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਵਾ, ਕਿਉਂਕਿ ਅਸੀਂ ਉਹਦੇ ਨਾਲ ਪੁਲਿਸ ਕਾਰਵਾਈ ਵਿੱਚ ਜਿਹੜੀ ਆ ਉਹ ਤੁਹਾਡੀ ਮਦਦ ਕਰ ਸਕਦੇ ਆ। ਸਕਰੀਨ ਦੇ ਉੱਤੇ ਤੁਹਾਨੂੰ ਨੰਬਰ ਆ ਰਿਹਾ ਆ, ਤੁਸੀਂ ਨੰਬਰ ਦੇ ਉੱਤੇ ਕਾਲ ਕਰਨੀ ਆ ਤੇ ਕਾਲ ਕਰਕੇ ਜਿਹੜੀ ਆ ਆਪਣਾ ਜਿਹੜਾ ਮਸਲਾ ਆ, ਗੱਲਬਾਤ ਆ, ਉਹ ਦੱਸਣੀ ਆ, ਹਨਾ।
ਬਿਲਕੁਲ। ਬਿਲਕੁਲ ਬਿਲਕੁਲ। ਇਹੋ ਜਿਹਾ ਹੀ ਇੱਕ ਵਾਕਿਆ ਹੀ ਥੋੜ੍ਹੇ ਟਾਈਮ ਪਹਿਲਾਂ ਇੱਕ ਹੋਇਆ ਸੀ ਕਿ ਇੱਕ ਜੋ ਵੀਰ ਇੱਕ ਨਵਾਂ ਇੱਥੇ ਬਾਰਸਲੋਨਾ ਸਪੇਨ ਦੇ ਵਿੱਚ ਆਇਆ ਸੀਗਾ ਅਤੇ ਉਸ ਨੂੰ ਇਸੇ ਤਰ੍ਹਾਂ ਕੰਮ ਦਾ ਝਾਂਸਾ ਦੇ ਕੇ ਉਹਨੂੰ ਬਾਰਸਲੋਨਾ ਤੋਂ ਬਾਹਰ ਕਿਤੇ ਲੈ ਕੇ ਗਏ ਆ ਅਤੇ ਲੈ ਕੇ ਜਾਣ ਤੋਂ ਬਾਅਦ ਉਸ ਨੂੰ ਕਿਡਨੈਪ ਕਰ ਲਿਆ ਗਿਆ ਅਤੇ ਕਿਡਨੈਪ ਕਰਨ ਤੋਂ ਬਾਅਦ ਜਦੋਂ ਉਸ ਨੂੰ ਕਿਹਾ, ਉਸ ਨੂੰ ਹੋਸ਼ ਆਇਆ ਅਤੇ ਪਤਾ ਲੱਗਾ ਕਿ ਉਹ ਇੱਕ ਕਮਰੇ ਦੇ ਵਿੱਚ ਸੀ ਅਤੇ ਉਸ ਤੋਂ ਬਾਅਦ ਉਹਨੂੰ ਟੋਰਚਰ ਕੀਤਾ ਗਿਆ। ਟੋਰਚਰ ਕਰਨ ਤੋਂ ਬਾਅਦ ਉਹਨੂੰ ਕਿਹਾ ਗਿਆ ਕਿ ਆਪਣੇ ਘਰ ਫੋਨ ਕਰ, ਉਹਨਾਂ ਨੂੰ ਪੈਸਿਆਂ ਦੀ ਮੰਗ ਕੀਤੀ ਗਈ ਅਤੇ ਉਹਨੇ ਜਦੋਂ ਉਹਨੇ ਇਹ ਵੀ ਦੱਸਿਆ ਕਿ ਉਹਦੇ ਵਿੱਚ ਉੱਥੇ ਜਿੱਥੇ ਉਹਨੂੰ ਕਿਡਨੈਪ ਕਰਕੇ ਰੱਖਿਆ ਸੀ, ਉੱਥੇ ਇੱਕ ਬੰਦੇ ਨਹੀਂ ਸੀ, ਹੋਰ ਕਾਫੀ ਬੰਦੇ ਨਹੀਂ ਸੀ।
ਹੂੰ। ਹੂੰ।
ਅਤੇ ਉਹ ਵੀਰ ਸੀ ਜਦੋਂ ਉਸ ਉਹਨਾਂ ਦੇ ਜਿਹੜੇ ਜਾਲ ਤੋਂ ਸੀਗਾ ਉਹ ਭੱਜਣ ਦੇ ਵਿੱਚ ਉਹ ਕਾਮਯਾਬ ਹੋ ਗਿਆ। ਅਤੇ ਜਦੋਂ ਉਹਨੇ ਅੱਗੇ ਜਾ ਕੇ ਪੁੱਛਿਆ ਕਿ ਮੈਂ ਬਾਰਸਲੋਨਾ ਨੂੰ ਜਾਣਾ, ਜਦੋਂ ਕਿਸੇ ਬੰ ਜਿਹੜਾ ਵੀ ਉੱਥੇ ਰਾਹਗੀਰ ਬੰਦਾ ਸੀਗਾ ਅਤੇ ਉਹਨੂੰ ਪੁ ਦੱਸਿਆ ਕਿ ਮੈਂ ਬਾਰਸਲੋਨਾ ਜਾਣਾ, ਅਤੇ ਉਹਨੇ ਦੱਸਿਆ ਕਿ ਬਾਰਸਲੋਨਾ ਇੱਥੋਂ ਬਹੁਤ ਦੂਰ ਆ, ਅਤੇ ਉਹਨੂੰ ਪੁੱਛਿਆ ਵੀ ਮੈਂ ਕਿੱਥੇ ਹਾਂ, ਅਤੇ ਉਹਨੂੰ ਦੱਸਿਆ ਕਿ ਉਹ ਫਰਾਂਸ ਵਿੱਚ ਸੀ ਉਸ ਟਾਈਮ।
ਹੂੰ।
ਅਤੇ ਅਸੀਂ ਸਾਰਿਆਂ ਨੂੰ ਇਹੀ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਕਿਸੇ ਦੇ ਬੇ ਝਾਂਸੇ ਦੇ ਵਿੱਚ ਨਾ ਆਓ ਕਿ ਤੁਹਾਡੇ ਨਾਲ ਇੱਦਾਂ ਦੀ ਕੋਈ ਘਟਨਾ ਨਾ ਵਾਪਰੇ। ਬਿਲਕੁਲ ਤੁਸੀਂ ਅਵੇਅਰ ਰਹੋ। ਜੇਕਰ ਤੁਹਾਨੂੰ ਕੋਈ ਕੰਮ ਦੇ ਬਾਰੇ ਦੱਸਦਾ ਹੈ, ਪਹਿਲਾਂ ਉਸ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਲਓ। ਹਾਂਜੀ ਭਾਅ ਜੀ।
ਬਿਲਕੁਲ ਬਿਲਕੁਲ ਇਸੇ ਤਰ੍ਹਾਂ ਜਿੱਦਾਂ ਤੁਸੀਂ ਸਾਹਿਲ ਜੀ ਦੱਸਿਆ ਆ ਕਿ ਤੇ ਬਾਕੀ ਅਹ, ਪੇਪਰਾਂ ਦੀ ਵੀ ਕੁਝ ਜਾਣਕਾਰੀਆਂ ਨਵੀਆਂ ਨਵੀਆਂ ਅਪਡੇਟਾਂ ਆ ਸਕਦੀਆਂ ਆ, ਤੇ ਪੇਪਰਾਂ ਦੇ ਵਿੱਚ ਵੀ ਆਉਣ ਆਉਣ ਵਾਲੇ ਦਿਨਾਂ ਦੇ ਵਿੱਚ ਸਖਤਾਈ ਹੋ ਸਕਦੀ ਆ, ਤੇ ਹੋ ਸਕਦਾ ਅਹ, ਬਹੁਤ ਕੁਝ ਜਿਹੜਾ ਵਾ ਉਹ ਉਹ ਲੋਕਾਂ ਕੋਲੋਂ ਮੰਗਿਆ ਜਾਵੇ। ਉਹ ਇਸ ਕਰਕੇ ਮੰਗਿਆ ਜਾਵੇ ਯਾਨੀ ਕਿ ਕਿ ਲੋਕ ਪਰੇਸ਼ਾਨ ਹੋਣ ਤੇ ਇਮੀਗ੍ਰੇਸ਼ਨ ਦੇ ਜਿਹੜੇ ਪੇਪਰ ਆ ਉਹ ਇੰਨੀ ਈਜ਼ੀਲੀ ਨਾ ਕਿਸੇ ਨੂੰ ਮਿਲਣ, ਤੇ ਉਸ ਬਾਰੇ ਵੀ ਕਈ ਕੁਛ ਗੱਲਾਂ ਬਾਤਾਂ ਚੱਲ ਰਹੀਆਂ ਆ, ਤੇ ਉਹ ਵੀ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਾਂਜੀ।
ਜੀ।
ਹਾਂਜੀ।
ਹਾਂਜੀ।
ਤੇ ਗੱਲਬਾਤ ਜੀ।
ਜੀ ਜੀ ਦੱਸੋ ਅੱਗੇ ਦੱਸੋ।
ਨਹੀਂ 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 ਕੋਈ ਗੱਲ ਨਹੀਂ, ਆਪਾਂ ਅਹ, ਗੱਲਬਾਤ ਦਾ ਸਿਲਸਿਲਾ ਜਾਰੀ ਹੈ, ਕੋਈ ਗੱਲ ਨਹੀਂ, ਮੈਂ ਕੋਸ਼ਿਸ਼ ਕਰਦਾ ਵਾਂ ਤੇ
ਤੁਹਾਨੂੰ ਫੇਰ ਦੱਸ ਦਈਏ, ਜਿਹੜੇ ਵੀਰ ਸਾਨੂੰ ਕੰਟੈਕਟ ਕਰਨਾ ਚਾਹੁੰਦੇ ਨੇ, ਸਾਨੂੰ ਫੋਨ ਕਰਨ ਲਈ ਸਕਰੀਨ ਦੇ ਉੱਤੇ ਨੰਬਰ ਸ਼ੋਅ ਹੋ ਰਿਹਾ ਹੈ।
ਤੇ
WhatsApp ਦੇ ਉੱਤੇ ਸਾਨੂੰ ਤੁਸੀਂ ਫੋਨ ਕਰ ਸਕਦੇ ਹੋ ਅਤੇ ਅਸੀਂ ਤੁਹਾਡੀ ਕਾਲ ਦਾ ਤੁਹਾਨੂੰ ਜਵਾਬ ਦੇਵਾਂਗੇ। ਤੁਹਾਡਾ ਜੋ ਵੀ ਸਵਾਲ ਹੈ ਉਹਦਾ ਅਸੀਂ ਆਨਸਰ ਦੇਣ ਦੀ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ।
ਹਾਂਜੀ, ਲਾਭ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸੁਣਾਓ ਕੀ ਹਾਲ ਆ ਮਹਾਰਾਜ, ਠੀਕ ਠਾਕ ਹੋ?
ਠੀਕ ਠਾਕ। ਲ- ਲ- ਅਹ ਲਾਭ ਸਿੰਘ ਜੀ, ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਤੁਹਾਨੂੰ ਕਾਫੀ ਸਰੋਤੇ ਸੁਣ ਰਹੇ ਨੇ, ਸਪੇਨ ਦੀ ਸੰਗਤ ਸੁਣ ਰਹੀ ਆ। ਅਚਾਨਕ ਤੁਹਾਡੇ ਨਾਲ ਇਹ ਗੱਲ ਅਹ, ਤਾਂ ਕੀਤੀ ਕੀਤੀ ਜਾ ਰਹੀ ਆ ਕਿ ਇੱਕ ਤੁਹਾਡੀ ਰਿਕਾਰਡਿੰਗ ਰਿਕਾਰਡਿੰਗ ਘੁੰਮ ਰਹੀ ਆ, ਜਿਸ ਰਿਕਾਰਡਿੰਗ ਦੇ ਵਿੱਚ ਕਿਹਾ ਜਾ ਰਿਹਾ ਆ ਕਿ ਜਿਹੜਾ ਪਾਸਪੋਰਟਾਂ ਦਾ ਮਸਲਾ ਆ ਉਹ ਹੱਲ ਹੋਣ ਦੇ ਕਿਨਾਰੇ ਤੇ ਆ ਗਿਆ ਆ, ਤੇ ਉਸ ਬਾਰੇ ਤੁਸੀਂ ਮਤਲਬ ਕਿ ਥੋੜ੍ਹਾ ਜਿਹਾ ਚਾਨਣਾ ਸਾਡੇ ਸਰੋਤਿਆਂ ਨੂੰ ਵੀ ਪਾ ਦਿਓ।
ਹਾਂਜੀ।
ਠੀਕ ਹੈ ਜੀ। ਉਹ ਦਰਅਸਲ ਅੱਜ ਹੀ ਮੇਰੀ ਗੱਲ ਹੋਈ ਸੀ ਅੰਬੈਸੀ ਦੇ ਵਿੱਚ। ਮੈਂ ਉਹਨਾਂ ਨੂੰ ਹਰ ਇੱਕ ਵਾਰੀ ਜਦੋਂ ਪ੍ਰੈਸ਼ਰ ਬਣਾਈਦਾ ਉਹਨਾਂ ਦੇ ਉੱਤੇ ਕਿ ਭਾਈ ਵੀ ਜਿਹੜੇ ਪਾਸਪੋਰਟ ਡੱਕੇ ਆ, ਰੁਕੇ ਹੋਏ ਆ, ਉਹਨਾਂ ਦੇ ਕਿਉਂ ਨਹੀਂ ਇਸ਼ੂ ਦਿੰਦੇ ਤੁਸੀਂ ਹੁਣ ਤੱਕ, ਲੇਟ ਕਿਉਂ ਕਰਦੇ ਆ, ਮੁੰਡੇ ਨੇ ਪੇਪਰ ਜਮ੍ਹਾਂ ਕਰਵਾਉਣੇ ਆ, ਉਹਨਾਂ ਦੀ ਜ਼ਿੰਦਗੀ ਦਾ ਸਵਾਲ ਹੈ।
ਜੀ
ਚਲੋ ਸਾਰੀਆਂ ਗੱਲਾਂ ਕਰਦੇ ਤੇ ਉਹ ਫਿਰ ਉਹਨਾਂ ਦੀ ਵੀ ਅੰਬੈਸਡਰ ਤੋਂ ਪਰਮਿਸ਼ਨ ਲੈਣੀ ਹੁੰਦੀ ਆ ਕੌਂਸਲਰ ਨੇ ਵੀ ਨਾ।
ਜੀ ਜੀ
ਤੇ ਉਹ ਫਿਰ ਅੱਜ ਹੀ ਮੇਰੀ ਸਵੇਰੇ ਗੱਲ ਹੋਈ ਸੀ ਕੌਂਸਲਰ ਸਾਹਿਬ ਨਾਲ, ਤੇ ਉਹਨਾਂ ਨੇ ਕਿਹਾ ਕਿ ਹੁਣ ਭਾਵੇਂ ਬਾਰਸਲੋਨਾ ਵਿੱਚ ਜਾਂ ਮੈਡਰਿਡ ਵਿੱਚ ਜੇ ਕੋਈ ਦੋ ਸਾਲ ਦੀ ਟੂਰਨਾਮੈਂਟ ਹੈਗੀ ਆ ਤੇ ਉਹ ਪਾਸਪੋਰਟ ਜਮ੍ਹਾਂ ਕਰਵਾ ਸਕਦਾ, ਕੋਈ ਪ੍ਰੋਬਲਮ ਨਹੀਂ ਹੈ।
ਜੀ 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 ਜੀ।
ਤੇ ਇਸ ਕਰਕੇ ਮੈਂ ਸਮਝਿਆ ਕਿ ਸਾਰਿਆਂ ਨਾਲ ਸਾਂਝੀ ਕੀਤੀ ਜਾਵੇ, ਜੋ ਵੀ ਇਨਫੋਰਮੇਸ਼ਨ ਮੈਨੂੰ ਮਿਲੀ ਆ ਉਹ ਆਪਣੇ ਸਾਂਝੀ ਕੀਤੀ ਸੰਗਤਾਂ ਦੇ ਨਾਲ।
ਬਹੁਤ ਬਹੁਤ ਧੰਨਵਾਦ ਲਾਲ ਸਿੰਘ ਜੀ, ਤੁਸੀਂ ਸਮੇਂ-ਸਮੇਂ ਤੇ ਬਹੁਤ ਉਪਰਾਲੇ ਕਰਦੇ ਹੋ, ਅਹ ਕਾਫੀ ਵੀਹ ਪੱਚੀ ਸਾਲ ਤੋਂ ਲੋਕਾਂ ਦੀ ਮਦਦ ਕਰਦੇ ਆ ਰਹੇ ਹੋ, ਅਹ ਬੜਾ ਹਿਊਮੈਨਿਟੀ ਦਾ ਕੰਮ ਕਰਦੇ ਹੋ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਚੈਨਲ ਤੇ ਬੈਠੇ ਸੀਗੇ।
ਨਹੀਂ ਭਾਈ ਅਮਰੀਕ ਸਿੰਘ ਜੀ, ਗੱਲ ਹੈਗੀ ਇਸ ਤਰ੍ਹਾਂ ਕਿ ਬੰਦਾ ਕੋਈ ਕੁਛ ਨਹੀਂ ਕਰ ਸਕਦਾ, ਇਹ ਤਾਂ ਇੱਕ ਆਪਾਂ ਨੂੰ ਵਹਿਮ ਹੁੰਦਾ।
ਜੀ।
ਚਲੋ ਕੁਦਰਤੀ ਕੋਈ ਗੱਲ ਬਣ ਜਾਂਦੀ ਆ, ਜਿਸ ਤਰ੍ਹਾਂ ਮੈਂ ਫੋਨ ਕੀਤਾ ਉਹਨੇ ਅੱਗੇ ਤੇ ਮੈਨੂੰ ਕਹਿ ਦਿੱਤਾ ਵੀ ਹਾਂਜੀ ਲਾਭ ਸਿੰਘ ਜੀ ਬਣ ਜਾਣਗੇ, ਵੀ ਜਿਹੜੇ ਦੋ ਸਾਲ ਵਾਲੇ ਆ ਉਹ ਕੰਮ ਹੋ ਜਾਏਗਾ ਨਾ। ਚਲੋ ਆਪਾਂ ਬਾਰ-ਬਾਰ ਆਪਾਂ ਫੋਨ ਵੀ ਕਰਦੇ ਰਹਿੰਦੇ ਉਹਨਾਂ ਨੂੰ। ਮੈਂ ਤਕਰੀਬਨ ਜੇ ਕੋਈ ਮੈਨੂੰ ਕੋਈ ਫੋਨ ਆਉਂਦਾ ਕਿਸੇ ਨਾ ਕਿਸੇ ਦਾ ਕਿ ਪਾਸਪੋਰਟ ਫਸਿਆ, ਹੁਣ ਕਈ ਪਾਲਮਾ ਤੋਂ ਮੈਨੂੰ ਭੇਜੀਆਂ ਫੋਟੋ ਕਾਪੀਆਂ, ਬਾਰਸਲੋਨਾ ਤੋਂ ਵੀ ਭੇਜੀਆਂ ਇੱਕ ਦੋ ਮੁੰਡਿਆਂ ਨੇ ਕਿ ਭਾਜੀ ਸਾਡੇ ਤਿੰਨ ਤਿੰਨ ਮਹੀਨੇ ਹੋ ਗਏ, ਚਾਰ ਚਾਰ ਮਹੀਨੇ ਹੋ ਗਏ, ਕਹਿੰਦੇ ਪਾਸਪੋਰਟ ਨਹੀਂ ਬਣਿਆ। ਉਹ ਮੈਂ ਉਹਨਾਂ ਨੂੰ ਭੇਜਦਾ ਰਹਿੰਦਾ ਤੇ ਨਾਲ ਫੋਨ ਵੀ ਕਰਦਾ ਰਹਿੰਦਾ ਕਿ ਦੇਖੋ ਇਹਨਾਂ ਦੇ ਪੇਪਰ ਜਮ੍ਹਾਂ ਕਰਵਾਉਣੇ ਆ, ਕਿਉਂ ਨਹੀਂ ਦੇ ਰਹੇ, ਇਹਨੂੰ ਦਿਓ ਪਾਸਪੋਰਟ ਯਾਰ। ਤੇ ਫਿਰ ਉਹ ਚਲੋ ਉਹ ਦੇ ਦੇ ਵੀ ਦਿੰਦੇ ਆ ਪਾਸਪੋਰਟ ਫੋਨ ਕਰੇ ਤੋਂ, ਪਰ ਮੈਂ ਉਹਨੂੰ ਕਹਿੰਦਾ, ਮੈਂ ਕਿਹਾ ਇਹ ਮਸਲਾ ਗੱਲ ਨਹੀਂ ਕਿ ਮੇਰੇ ਫੋਨ ਕਰੇ ਤੋਂ ਪਾਸਪੋਰਟ ਨਹੀਂ ਤੇ ਸਾਰਿਆਂ ਨੂੰ ਦਿਓ, ਸਾਰਿਆਂ ਦੀ ਕੀ ਕਸੂਰ ਹੈ, ਪੇਪਰ ਸਭ ਨੇ ਜਮ੍ਹਾਂ ਕਰਵਾਉਣੇ ਨਾ।
ਹੂੰ।
ਹਰ ਇੱਕ ਬੰਦੇ ਨੂੰ ਜ਼ਰੂਰਤ ਤੇ ਦੋ ਸਾਲ ਦੀ ਟੂਰਨਾਮੈਂਟ ਹੈ, ਇੱਥੇ ਕਾਨੂੰਨ ਆ, ਪਤਾ ਨਹੀਂ ਕਦੋਂ ਬੰਦ ਹੋ ਜਾਣਾ ਕਦੋਂ ਨਹੀਂ।
ਬਿਲਕੁਲ ਬਿਲਕੁਲ।
ਕਿ ਫਿਲਹਾਲ ਇਹਨਾਂ ਨੇ ਖੋਲ੍ਹਿਆ ਹੈ ਕਿ ਦੋ ਸਾਲ ਦੀ ਜਦੋਂ ਟੂਰਨਾਮੈਂਟ ਹੈਗੀ ਤੇ ਜੇ ਕੰਮ ਹੈਗਾ ਤਾਂ ਪੇਪਰ ਲਾਓ। ਤੇ ਮੈਂ ਕਿਹਾ ਵੀ ਬੰਦਿਆਂ ਨੂੰ ਲਾਹਾ ਲੈਣ ਦਾ ਮੌਕਾ ਇਹਨਾਂ ਕੋਲ, ਇਹਨਾਂ ਨੂੰ ਸਾਡਾ ਫਰਜ਼ ਬਣਦਾ ਇਹਨਾਂ ਦੇ ਨਾਲ ਖਲੋਣਾ, ਇਹਨਾਂ ਦੇ ਨਾਲ ਖੜਨਾ ਹਰ ਇੱਕ ਬੰਦੇ ਨਵੇਂ ਦੇ।
ਜੀ।
ਤੇ ਚਲੋ ਜਿੰਨੀ ਕਿ ਸਾਨੂੰ ਮਹਾਰਾਜ ਨੇ ਸਮਰੱਥ ਬਖਸ਼ੀ ਹੈ ਜੀ, ਉਹਦੇ ਹਿਸਾਬ ਨਾਲ ਆਪਾਂ ਆਵਾਜ਼ ਬੁਲੰਦ ਕਰਦੇ ਰਹੀਦਾ ਤੇ ਮਹਾਰਾਜ ਕਿਰਪਾ ਕਰੇ।
ਨਹੀਂ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਤੁਸੀਂ ਅਹ, ਸੇਵਾ ਦੇਖੋ ਜਦੋਂ ਅਸੀਂ ਆਏ ਸੀ ਸਾਡੀ ਤੇ ਕਿਸੇ ਨੇ ਇਹ ਵੀ ਨੀ ਬਾਂਹ ਫੜੀ ਸੀ। ਆ ਤੁਹਾਡੀ ਹੁਣ ਤਾਂ ਤੁਸੀਂ ਫਿਰ ਵੀ ਮੁੰਡਿਆਂ ਦੀ ਵੀ ਇੰਨੀ ਮਦਦ ਕਰਦੇ ਹੋ, ਅਸੀਂ ਵੀ ਕਰਦੇ ਹਾਂ, ਤੁਸੀਂ ਵੀ ਕਰਦੇ ਆ, ਤੇ ਮੈਂ ਇਹੀ ਕਹੂੰਗਾ ਕਿ ਧੰਨਵਾਦ ਆ ਭਾਜੀ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਦਾ।
ਨਹੀਂ ਨਹੀਂ ਉਹ ਤਾਂ ਆਪਾਂ ਨੂੰ ਤਾਂ ਪਤਾ ਹੀ ਆ, ਆਪਾਂ ਦੋ ਹਜ਼ਾਰ ਦੇ ਵਿੱਚ ਇੱਥੇ ਆਏ ਸੀ ਭਾਈ ਅਮਰੀਕ ਸਿੰਘ, ਉਦੋਂ ਤਾਂ ਫਿਰ ਬੜਾ ਹਾਲਾਤ ਨਾਜ਼ੁਕ ਬਣ ਗਏ ਸੀ। ਉਹਦੇ ਬਾਅਦ ਤਾਂ ਫਿਰ ਇੱਕ ਐਸਾ ਟਾਈਮ ਵੀ ਆਇਆ ਜਿਹੜਾ ਕਿ ਚਾਰ ਸਾਲ ਕਿਸੇ ਨੂੰ ਪਾਸਪੋਰਟ ਨਹੀਂ ਇਸ਼ੂ ਹੋਇਆ ਆਪਣੇ ਮੈਡਰਿਡ ਐਮਬੈਸੀ ਦੇ ਵਿੱਚੋਂ। ਇਹ ਵੀ ਤੁਹਾਨੂੰ ਪਤਾ ਹੋਣਾ ਕਿ ਚਾਰ ਸਾਲ ਬੰਦੇ ਬਿਨਾਂ ਪੇਪਰਾਂ ਤੋਂ ਧੱਕੇ ਖਾਂਦੇ ਰਹੇ ਆ, ਕੋਈ ਨਿਊ ਨਹੀਂ, ਕੋਈ ਕੁਛ ਨਹੀਂ।
ਮੈਂ ਜੀ
ਜਿਹਦੇ ਕੋਲ ਰੈਜ਼ੀਡੈਂਸੀ ਸੀਗੀ ਉਹਨਾਂ ਦੇ ਨਿਊ ਹੁੰਦੇ ਸੀ, ਪਰ ਜਿਹੜੇ ਨਵੇਂ ਬੰਦੇ ਸੀ ਬਿਲਕੁਲ ਜਿਹਦੇ ਕੋਲ ਰੈਜ਼ੀਡੈਂਸੀ ਨਹੀਂ ਸੀ, ਨਾ ਉਹਦਾ ਨਿਊ ਹੁੰਦਾ ਸੀ ਤੇ ਨਾ ਹੀ ਜੇ ਕਿ ਨਵਾਂ ਪਾਸਪੋਰਟ ਮਿਲਦਾ ਸੀ ਕਿਸੇ ਨੂੰ। ਤਿੰਨ ਚਾਰ ਸਾਲ ਉਸ ਟਾਈਮ ਉਹ ਵੀਨਾ ਰਾਣੀ ਦਾ ਜੋ ਰੋਪੜ ਬਣਿਆ ਸੀ ਕਿ ਕਿਸੇ ਪਾਕਿਸਤਾਨੀ ਨੇ ਜਾਂ ਕਿਸੇ ਹੋਰ ਕੰਟਰੀ ਦੇ ਨੇ ਪਾਸਪੋਰਟ ਬਣਾ ਲਿਆ ਸੀ ਇੱਥੋਂ, ਉਹਦੀ ਵਜ੍ਹਾ ਕਰਕੇ ਤੇ ਪ੍ਰੋਬਲਮ ਆ ਗਈ ਸੀ। ਫਿਰ ਕਈ ਸਾਲ ਬਿਲਕੁਲ ਬੰਦ ਹੀ ਰਿਹਾ ਇਹ ਪਾਸਪੋਰਟਾਂ ਦਾ ਕੰਮ, ਤੇ ਬੜੀ ਔਖਿਆਈ ਕੱਟੀ ਹੈ ਜੀ ਬੰਦਿਆਂ ਨੇ, ਜਿਹੜੇ ਸਾਡੇ ਟਾਈਮ ਦੇ ਬੰਦੇ ਆਏ ਹੋਏ ਆ। ਉਸ ਟਾਈਮ ਤਾਂ ਬਹੁਤ ਮੁਸ਼ਕਲ ਹੁੰਦਾ ਸੀ ਕੰਮ। ਅੱਜ ਕੱਲ੍ਹ ਤਾਂ ਚਲੋ ਮਹਾਰਾਜ ਦੀ ਕਿਰਪਾ ਹੈ, ਕੰਮਕਾਰ ਵੀ ਮਿਲਦੇ ਆ, ਆਪਣੇ ਬੰਦਿਆਂ ਦੇ ਕਾਰੋਬਾਰ ਹੈਗੇ ਆ, ਬੋਲੀ ਦੀ ਵੀ ਐਡੀ ਵੱਡੀ ਵੱਡੀ ਪ੍ਰੋਬਲਮ ਨਹੀਂ ਪੈਂਦੀ। ਜਦੋਂ ਅਸੀਂ ਆਏ ਸੀ ਸਾਡੇ ਤਾਂ ਜਾਂ ਤੁਸੀਂ ਆਏ ਸੀ ਉਸ ਟਾਈਮ ਵੀ ਸਾਨੂੰ ਤਾਂ ਬੋਲੀ ਦੀ ਬੜੀ ਪ੍ਰੋਬਲਮ ਪੈਂਦੀ ਸੀ ਕਿ ਪਤਾ ਨਹੀਂ ਸੀ ਅਸੀਂ ਜਾਈਏ ਕਿੱਧਰ ਨੂੰ, ਕੋਈ ਬੰਦਾ ਨਹੀਂ ਸੀ ਲੱਭਦਾ ਹੁੰਦਾ ਆਪਣਾ।
ਹੂੰ, ਬਿਲਕੁਲ।
ਤੇ ਅੱਜ ਤਾਂ ਫਿਰ ਵੀ ਚਲੋ ਕਿਰਪਾ ਮਹਾਰਾਜ ਦੀ, ਹਰੇਕ ਸ਼ਹਿਰਾਂ ਵਿੱਚ ਆਪਣੇ ਬੰਦੇ ਮਿਲਦੇ ਆ।
ਜੀ ਬਿਲਕੁਲ ਬਿਲਕੁਲ ਬਿਲਕੁਲ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਨਹੀਂ ਕੋਈ ਗੱਲ ਨਹੀਂ ਭਾਈ Amrik Singh ji, ਮਹਾਰਾਜ ਕਿਰਪਾ, ਚੜ੍ਹਦੀ ਕਲਾ।
ਪੂਰੀ ਪੂਰਾ ਸਪੇਨ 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 ਦੇ ਸਾਰੇ ਨੌਜਵਾਨਾਂ ਵੱਲੋਂ, ਸਾਰਿਆਂ ਵੱਲੋਂ ਅਸੀਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ।
ਨਹੀਂ, ਕੋਈ ਧੰਨਵਾਦ ਵਾਲੀ ਕੋਈ ਗੱਲ ਨਹੀਂ, ਇਹਦਾ ਆਪਣਾ ਫਰਜ਼ ਬਣਦਾ ਸਾਰਿਆਂ ਦਾ ਭਾਈ।
ਠੀਕ ਹੈ ਜੀ, ਬਹੁਤ ਧੰਨਵਾਦ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਓਕੇ ਜੀ ਭਾਈ Amrik ਸਿੰਘ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸਨ ਲਾਭ ਸਿੰਘ ਜੀ। ਲਾਭ ਸਿੰਘ ਜੀ ਹਮੇਸ਼ਾ ਕਮਿਊਨਿਟੀ ਦੀ ਮਦਦ ਕਰਨ ਵਾਸਤੇ ਅੱਗੇ ਆਉਂਦੇ ਰਹਿੰਦੇ ਆ, ਕੋਈ ਨਾ ਕੋਈ ਹੈਲਪ ਕਰਦੇ ਰਹਿੰਦੇ ਆ। ਤੇ ਅੱਜ ਇਹਨਾਂ ਦੀ ਅੰਬੈਸੀ ਦੇ ਵਿੱਚ ਮਿਨਿਸਟਰ ਜਿਹੜੇ ਅੰਬੈਸਡਰ ਆ, ਉਹਨਾਂ ਦੇ ਨਾਲ ਗੱਲਬਾਤ ਹੁੰਦੀ ਆ, ਤੇ ਜੀ ਜਿਹੜੀ ਉਹਨਾਂ ਦੀ ਗੱਲਬਾਤ ਹੋਈ ਆ ਤੇ ਉਹਨਾਂ ਨੇ ਭਾਈ ਲਾਭ ਸਿੰਘ ਜੀ ਨੇ ਦੱਸਿਆ ਆ ਕਿ ਕੀ ਗੱਲਬਾਤ ਹੋਈ ਆ, ਕਿਵੇਂ ਉਹਨਾਂ ਨੇ ਮਤਲਬ ਕਿ ਕੀ ਦੱਸਿਆ ਆ ਉਹਦੇ ਵਿੱਚ, ਹਨਾ, ਕੀ ਗੱਲਬਾਤ ਹੋਈ ਆ। ਹਾਂਜੀ, ਤੇ ਹੁਣ ਕਿਸੇ ਦਾ ਕੋਈ ਸਵਾਲ ਆ, ਕਿਸੇ ਦਾ ਕੋਈ ਰੁਕਿਆ ਹੋਇਆ ਆ ਤੇ ਉਹ ਵੀ ਆ ਸਕਦਾ ਆ।
ਬਿਲਕੁਲ।
ਤੇ ਪਰ ਮੈਂ ਇੱਕ ਗੱਲ ਕਹਿ ਦੇਣਾ, ਕਦੇ ਵੀ ਕੋਈ ਗਲਤ ਕੰਮ ਨਾ ਕਰੋ, ਕਿਸੇ ਨੂੰ ਪੈਸਾ ਨਾ ਦਿਓ। ਜੇ ਤੁਹਾਡੇ ਕੋਲ ਕੋਈ ਪੈਸਾ ਮੰਗਦਾ ਕੋਈ ਇੱਦਾਂ ਦੇ ਕੰਮ ਦਾ, ਉਹਦੇ ਬਾਰੇ ਜ਼ਰੂਰ ਦੱਸੋ। ਤੇ ਬਾਕੀ ਇੰਪਾਦਰਨਾਮੈਂਟੋ ਇੱਕ ਇਹੋ ਜਿਹਾ ਡਾਕੂਮੈਂਟ ਹੈ ਜਿਹਨੂੰ ਤੁਸੀਂ ਬਿਲਕੁਲ ਸਹੀ ਤਰੀਕੇ ਨਾਲ ਕਰਾਉਣ ਦੀ ਕੋਸ਼ਿਸ਼ ਕਰਿਓ ਸਾਰੇ ਮੇਰੇ ਵੀਰ, ਕਿਉਂਕਿ ਉਹਦੇ ਸਿਰ ਤੇ ਹੀ ਗਾਂਹ ਤੁਹਾਡੇ ਪੇਪਰ ਬਣਨੇ ਆ।
ਬਿਲਕੁਲ ਬਿਲਕੁਲ। ਇੱਕ ਵੀਰ ਨੇ ਮੈਸੇਜ ਲਿਖਿਆ ਹੋਇਆ ਹੈ, ਕਹਿੰਦਾ ਜੀ ਦਾਨਾ ਦੇ ਪੇਪਰ ਉਹਨੇ ਵਲੈਂਸੀਆ ਜਮ੍ਹਾਂ ਕਰਾਏ ਹੋਏ ਅਤੇ ਇਹਦੀ ਜਿਹੜੀ ਪਾਦਰੋਮੈਂਤੋ ਚੱਲਦੀ ਉਹ ਮੁਰਸੀਆ ਚੱਲ ਰਹੀ ਹੈ ਅਤੇ ਪੱਚੀ ਪੰਜ ਦੋ ਹਜ਼ਾਰ ਚੌਵੀ ਤੋਂ ਵਲੈਂਸੀਆ ਚ ਰਵੱਈਆ ਰਹਿ ਰਿਹਾ ਜੀ।
ਦੇਖੋ ਜੀ, ਜਿਹੜੇ ਦਾਨਾ ਦੇ ਪੇਪਰ ਆ ਨਾ, ਅਸੀਂ ਵੀ ਬਹੁਤ ਬੰਦਿਆਂ ਦੇ ਜਮ੍ਹਾਂ ਕਰਵਾਏ ਸੀਗੇ, ਉਹਦੇ ਵਿੱਚ ਜਿਨ੍ਹਾਂ ਨੇ ਸੇਵਾ ਕੀਤੀ ਸੀ ਉਹਨਾਂ ਦੇ ਜਮ੍ਹਾਂ ਕਰਵਾਏ ਸੀ। ਜ਼ਿਆਦਾਤਰ ਸਾਡੇ ਸਾਰੇ ਬੰਦਿਆਂ ਦੇ ਉਹਨਾਂ ਨੇ ਰਿਜੈਕਟ ਕਰ ਦਿੱਤੇ ਆ ਕਿ ਉਹਨਾਂ ਨੇ ਉਹਨਾਂ ਨੇ ਇਹ ਕਿਹਾ ਸੀ ਇਹ ਉਹਨਾਂ ਵਾਸਤੇ ਪੇਪਰ ਆ ਜਿਹੜੇ ਲੋਕ ਅਫੈਕਟਡ ਆ, ਜਿਹੜੇ ਉੱਥੇ ਰਹਿੰਦੇ ਸੀਗੇ ਉਸ ਸਮੇਂ ਦੇ ਵਿੱਚ, ਨਾ ਹੀ ਕਿ ਜਿਨ੍ਹਾਂ ਨੇ ਸੇਵਾ ਕੀਤੀ ਸੀ ਉਹਨਾਂ ਵਾਸਤੇ ਆ।
ਜੀ ਜੀ।
ਜਿਨ੍ਹਾਂ ਨੇ ਮਤਲਬ ਕਿ ਜਿਹੜੇ ਅਫੈਕਟਡ ਲੋਕ ਆ, ਇਹ ਉਹਨਾਂ ਵਾਸਤੇ ਆ, ਤਾਂ ਦਿੱਤੇ ਜਾ ਰਹੇ ਆ ਕਿਉਂਕਿ ਇਮੀਗ੍ਰੇਟਡ ਲੋਕਾਂ ਨੇ ਸਮੇਂ ਤੇ ਮਦਦ ਕੀਤੀ ਆ। ਕਿਉਂਕਿ ਲਾਅ ਆ, ਕਾਨੂੰਨ ਆ, ਜਿੱਥੇ ਇੱਕ ਲਕੀਰ ਜਾਂ ਕੌਮਾ ਪੈ ਜਾਂਦਾ ਉੱਥੇ ਫਰਕ ਪੈ ਜਾਂਦਾ, ਹਨਾ। ਪਰ ਅਸੀਂ ਵੀ ਕੋਸ਼ਿਸ਼ ਕੋਸ਼ਿਸ਼ ਕਰ ਰਹੇ ਹਾਂ, ਮੈਂ ਬਹੁਤ ਕੋਸ਼ਿਸ਼ ਕੀਤੀ, ਮੈਡਰਿਡ ਤਿੰਨ ਚਾਰ ਚੱਕਰ ਲਾਏ ਆ, ਹੋਮ ਮਿਨਿਸਟਰੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ, ਮਿਨਿਸਟਰ ਦੇ ਨਾਲ ਗੱਲਬਾਤ ਕਰਨ ਦੀ ਕੀਤੀ ਆ, ਲਾਭ ਸਿੰਘ ਨੇ ਕੀਤੀ ਆ, ਅਸੀਂ ਬਾਰ-ਬਾਰ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਯਾਨੀ ਕਿ ਇਸ ਕਰਕੇ ਕਿਉਂਕਿ ਸਾਡੇ ਨਾਲ ਬੜੇ ਇੱਦਾਂ ਦੇ ਮੁੰਡੇ ਸੀਗੇ ਜਿਨ੍ਹਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ, ਸੇਵਾ ਕੀਤੀ, ਜਿਨ੍ਹਾਂ ਦਾ ਜਿਨ੍ਹਾਂ ਦੇ ਕੋਲ ਪੇਪਰ ਹੈ ਨਹੀਂ ਗੇ, ਹੈ ਨਾ, ਉਹਨਾਂ ਨੂੰ ਪੇਪਰ ਉੱਪਰ ਲੱਭ ਜਾਣ, ਹੈ ਨਾ, ਤੇ ਚਲੋ ਕਿਸੇ ਗਰੀਬ ਦਾ ਡੰਗ ਸਰ ਜਾਏ, ਤੇ ਨਾਲੇ ਉਹਨਾਂ ਨੂੰ ਕੰਮ ਮਿਲ ਵੀ ਰਹੇ ਸੀ ਤੇ ਉਦੋਂ ਉਹ ਵਿਚਾਰੇ ਸੇਵਾ ਕਰਦੇ ਰਹੇ, ਹੈ ਨਾ।
ਬਿਲਕੁਲ। ਬਿਲਕੁਲ।
ਤੇ ਭਾਈ ਜਗਜੀਤ ਸਿੰਘ ਆ, ਉਹਨਾਂ ਨੇ ਬਹੁਤ ਲੰਮਾ ਸਮਾਂ ਸੇਵਾ ਕੀਤੀ, ਭਾਈ ਚਰਨਜੀਤ ਸਿੰਘ ਜੀ ਸੇਵਾ ਲੰਮਾ ਸਮਾਂ ਸੇਵਾ ਕਰ ਗਏ, ਹੁਣ ਤੱਕ ਵੀ ਲੱਗੇ ਰਹਿੰਦੇ ਹੁੰਦੇ ਸੀਗੇ, ਹਨਾ।
ਹਾਂਜੀ।
ਤੇ ਭਾਈ ਜਗ ਭਾਈ ਜਗਜੀਤ ਸਿੰਘ ਤੇ ਮੇਰੇ ਨਾਲ ਲਾਸਟ ਦਿਨ ਮਈ ਦੇ ਅਪ੍ਰੈਲ ਮਈ ਦੇ ਮਹੀਨੇ ਦੇ ਵਿੱਚ ਵੀ, ਮਤਲਬ ਕਿ ਦੇਖੋ ਕਿੱਥੇ ਅਕਤੂਬਰ ਦਾ ਮਹੀਨਾ ਸੀ ਤੇ ਕਿੱਥੇ ਮਈ ਦਾ ਮਹੀਨਾ ਸੀਗਾ, ਤੇ ਹੁਣ ਤੇ ਐਨ ਐਂਡ ਆ ਗਿਆ ਸੀ, ਮੇਰੀ ਤੇ ਜਮਾਂ ਬੱਸ ਹੋ ਗਈ ਸੀ, ਆਪਾਂ ਤੇ ਬਿਲਕੁਲ ਹੱਥ ਖੜੇ ਹੋ ਗਏ ਸੀਗੇ ਹੁਣ। ਤੇ ਸਮਾਂ ਲੰਮਾ ਬਹੁਤ ਜ਼ਿਆਦਾ ਹੋ ਗਿਆ ਸੀਗਾ ਕਿਉਂਕਿ ਛੇ ਸੱਤ ਮਹੀਨੇ ਜਿਹੜੇ ਕੱਢਣੇ ਬੜੇ ਮੁਸ਼ਕਲ ਸੀਗੇ। ਤੇ ਚਲੋ ਜਿੱਦਾਂ ਵੀ ਜਿੱਦਾਂ ਵੀ ਗੁਜ਼ਾਰਾ ਕੀਤਾ, ਜੋ ਵੀ ਕੀਤਾ, ਜਿੱਦਾਂ ਵੀ ਕੀਤਾ, ਜੋ ਵੀ ਹੋਇਆ, ਜਿੰਨੇ ਕੁ ਵੀ ਜੋਗੇ ਸੀਗੇ, ਚਲੋ ਤੁਹਾਡੀ ਸਾਰਿਆਂ ਦੀ ਮਦਦ ਦੇ ਨਾਲ ਹੋਇਆ ਵਾ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਹੈ ਨਾ। ਤੇ ਬਸ ਉਹਦਾ ਫਲ ਵੀ ਪਰਮਾਤਮਾ ਨੇ ਦਿੱਤਾ ਆ, ਹਨਾ। ਬਸ ਇੰਨਾ ਕੀ।
ਬਿਲਕੁਲ ਬਿਲਕੁਲ।
ਹੂੰ।
ਅੱਜ ਕੱਲ੍ਹ ਕੰਮਾਂ ਦੇ ਹਾਲਾਤ ਬੜੇ ਮਾੜੇ ਚੱਲਦੇ ਪਏ ਆ, ਬੜੇ ਜਿਹੜੇ ਵੀਰ ਆ ਨਵੇਂ ਆਏ ਨੇ ਅਤੇ ਉਹ ਕੰਮ ਲੱਭਣ ਦੀ ਬੜੀ ਕੋਸ਼ਿਸ਼ ਕਰ ਰਹੇ ਨੇ ਅਤੇ ਕੰਮ ਕਈਆਂ ਨੂੰ ਲੱਭ ਰਹੇ ਆ ਅਤੇ ਕਈਆਂ ਨੂੰ ਨਹੀਂ ਲੱਭ ਰਹੇ, ਅਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਨਵੇਂ ਬੰਦਿਆਂ ਦਾ ਗੱਲ ਏਦਾਂ ਵਾ, ਆਏ ਬਹੁਤ ਜ਼ਿਆਦਾ ਬੰਦੇ ਆ ਨਾ, ਤੇ ਜ਼ਿਆਦਾ ਬੰਦੇ ਹੋਣ ਕਰਕੇ ਕੰਮਾਂ ਦੇ ਥੋੜ੍ਹੇ ਜਿਹੇ ਹਾਲਾਤ ਵਿਗੜੇ ਹੋਏ ਹੀ ਆ ਸਾਹਿਲ।
ਜੀ।
ਤੇ ਚਲੋ ਲੱਭਦੇ ਆ, ਜਿਹੜੇ ਲੱਭਦੇ ਆ, ਜਿਨ੍ਹਾਂ ਨੂੰ ਜਿੱਥੇ ਜਿੱਥੇ ਲੱਭੀ ਜਾਂਦੇ ਆ, ਉੱਥੇ ਉੱਥੇ ਮਤਲਬ ਕਿ ਕੰਮ ਜ਼ਰੂਰ ਕਰੀ ਜਾਣ, ਕਿਉਂਕਿ ਬੜਾ ਔਖਾ ਹੁੰਦਾ ਆ ਕੰਮਾਂ ਦਾ, ਕੰਮਾਂ ਤੋਂ ਬਿਨਾਂ, ਹੈ ਨਾ।
ਹਾਂਜੀ।
ਇੱਦਾਂ ਇੱਦਾਂ ਕਰਕੇ ਆ।
ਬਿਲਕੁਲ ਬਿਲਕੁਲ।
ਹਾਂਜੀ। ਬਾਕੀ ਬਾਕੀ ਤੁਸੀਂ ਸਾਡੀਆਂ ਸਾਰੀਆਂ ਖਬਰਾਂ ਦੇਖਦੇ ਦੇਖਦੇ ਰਹਿੰਦੇ ਹੋ, ਸਾਡੀਆਂ ਕਾਫੀ ਪੰਜਾਬ ਦੀਆਂ ਖਬਰਾਂ ਵੀ ਚੈਨਲ ਦੇ ਉੱਤੇ ਪਾਈਆਂ ਜਾਂਦੀਆਂ ਨੇ। ਪੰਜਾਬ ਦੀਆਂ ਅਸੀਂ ਸਾਰੀਆਂ ਗਤੀਵਿਧੀਆਂ ਪੰਜਾਬ ਤੋਂ ਸਪੇਨ 'ਤੇ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ।
ਫਿਰ ਅਸੀਂ ਸਾਰੀਆਂ ਇੰਨੀ ਮਿਹਨਤ ਕਰਦੇ ਪਏ ਹਾਂ, ਪ੍ਰੋਪਰ ਪ੍ਰੋਪਰ ਅਸੀਂ ਚੈਨਲ 'ਤੇ ਕੰਮ ਕਰ ਰਹੇ ਹਾਂ। ਤੁਸੀਂ ਚੈਨਲ ਨੂੰ ਬਕਾਇਦਾ ਸਾਡੇ ਨੂੰ ਸਰਚ ਕਰਕੇ ਦੇਖੋ ਕਿੱਦਾਂ ਅਸੀਂ ਸਾਰੀਆਂ ਖਬਰਾਂ ਬਾਤਾਂ ਕਰ ਰਹੇ ਹਾਂ, ਤੇ ਉਹਨਾਂ ਨੂੰ ਸ਼ੇਅਰ ਕਰਿਆ ਕਰੋ, ਵਿਊ ਵਧਣ ਜਿਨ੍ਹਾਂ ਦਾ ਕਰਕੇ, ਜਿੰਨੀ ਮਿਹਨਤ ਕਰਕੇ ਅਸੀਂ ਸਾਰਾ ਸਾਰਾ ਦਿਨ ਵੀਡੀਓ ਐਡੀਟਿੰਗ 'ਤੇ ਲੱਗਦਾ ਆ, ਕੰਮ ਲੱਗਦਾ ਆ, ਸਾਰੇ ਪ੍ਰੋਜੈਕਟ ਤਿਆਰ ਕੀਤੇ, ਹਨਾ। ਹੂੰ। ਇੱਦਾਂ ਕਰਕੇ ਗੱਲਬਾਤ ਆ।
ਹਾਂਜੀ, ਇੱਕ ਵੀਰ ਦਾ ਮੈਸੇਜ ਆਇਆ, ਕਹਿੰਦਾ ਭਾਜੀ ਟੀ ਆਰ ਸੀ ਕਾਰਡ ਕਿਵੇਂ ਲੈ ਸਕਦੇ ਹਾਂ ਸਪੇਨ ਦਾ?
ਟੀ ਆਰ ਸੀ ਕਾਰਡ ਦੋ ਸਾਲ ਦੀ ਪਦਰੋਨਾਮੈਂਟੋ ਤੋਂ ਬਾਅਦ ਮਿਲ ਸਕਦਾ ਤੁਹਾਨੂੰ।
ਅੱਜ ਇੱਕ ਪ੍ਰੋਟੈਸਟ ਵੀ ਚੱਲ ਰਿਹਾ ਆ ਪੁਰਤਗਾਲ ਦੇ ਵਿੱਚ, ਜਿਹੜੇ ਤੁਹਾਨੂੰ ਪਤਾ ਹੈ ਪਿੱਛੇ ਕਾਫੀ ਕੁਝ ਹੋਇਆ ਸੀ ਪ ਪੁਰਤਗਾਲ ਦੇ ਵਿੱਚ, ਅਤੇ ਕਾਫੀ ਜਿਹੜੇ ਇਮੀਗ੍ਰੈਂਟਸ ਉੱਥੇ ਜਿਹੜੇ ਰਹਿ ਰਹੇ ਨੇ, ਇੰਡੀਅਨਸ ਹੋ ਗਏ ਜਾਂ ਫਿਰ ਹੋਰ ਕੰਟਰੀ ਦੇ ਲੋਕ ਵੀ ਰਹਿ ਰਹੇ ਆ, ਅਤੇ ਉਹਨਾਂ ਨੂੰ ਕੰਟਰੀ ਆਊਟ ਦਾ ਨੋਟਿਸ ਮਿਲ ਗਿਆ ਜੀ, ਅਤੇ ਉਹਦੇ ਸੰਬੰਧਿਤ ਅੱਜ ਪ੍ਰੋਟੈਸਟ ਚੱਲ ਰਿਹਾ ਜੀ ਉੱਥੇ।
ਦੇਖੋ ਜੀ, ਅਹ ਗੱਲ ਏਦਾਂ ਵਾ, ਸਪੇਨ ਦੇ ਵਿੱਚ ਤਾਂ ਪਹਿਲਾਂ ਪਹਿਲਾਂ ਹੀ ਜਿੱਦਾਂ ਇਹ ਇਹ ਮਿਲਦਾ ਨੋਟਿਸ ਮਿਲਦਾ ਹੁੰਦਾ, ਜਦੋਂ ਬਹੱਤਰੀ ਲੱਗਦੀ ਆ, ਉਹ ਤੁਹਾਨੂੰ ਅਹ ਨਾਲੇ ਪੇਪਰ ਦੇ ਦਿੰਦੇ ਆ, ਅਪੀਲ ਲਾ ਲਓ ਤੇ ਨਹੀਂ ਤੇ ਜਿਹੜੀਆਂ ਵਾ ਸਾਡੀ ਯੂਰਪ ਜਿਹੜਾ ਵਾ ਆਊਟ ਕਰਕੇ ਚੱਲ ਜਾਓ, ਹਨਾ।
ਬਿਲਕੁਲ
ਤੇ ਇਹ ਸ਼ੁਰੂ ਤੋਂ ਹੀ ਮਿਲਦਾ ਆ ਰਿਹਾ ਹੈ ਵੀ ਇਹ ਇਹ ਤਾਂ ਕੰਟਰੀ ਆਊਟ ਤਾਂ ਪਹਿਲਾਂ ਹੀ ਦਿੰਦੇ ਕਾਫੀ ਟਾਈਮ ਤੋਂ। ਕਈਆਂ ਨੂੰ ਲੱਗਦਾ ਹੈ ਨਵੀਂ ਗੱਲ, ਨਵੀਂ ਗੱਲ ਨਹੀਂ, ਇਹ ਪਹਿਲਾਂ ਤੋਂ ਹੀ ਮਿਲਦਾ ਆ ਰਿਹਾ। ਤੁਹਾਨੂੰ ਇਹਦੇ ਉੱਤੇ ਅਪੀਲ ਲਾਉਣੀ ਪੈਂਦੀ ਆ ਕਿ ਤੁਸੀਂ ਇੱਥੇ ਰਹਿੰਦੇ ਕਿਉਂ ਆ, ਵਜ੍ਹਾ ਕੀ ਤੁਹਾਡੀ ਰਹਿਣ ਦੀ, ਕਿਉਂ ਤੁਸੀਂ ਇਸ ਮੁਲਕ ਵਿੱਚ ਰਹਿਣਾ ਚਾਹੁੰਦੇ ਆ। ਮਗਰ ਤੁਸੀਂ ਉਹ ਚੀਜ਼ ਤੁਹਾਨੂੰ ਲਾਉਣੀ ਪੈਣੀ ਆ, ਹਨਾ।
ਜੀ।
ਇਹ ਅੱਜ ਦਾ ਨਹੀਂ, ਪਹਿਲਾਂ ਪਹਿਲਾਂ ਤੋਂ ਹੀ ਮਿਲਦਾ ਵਾ।
ਬਿਲਕੁਲ ਬਿਲਕੁਲ। ਵੀਰ ਦਾ ਸੀਗਾ ਮੈਸੇਜ ਸੀ, ਕਹਿੰਦੇ ਕੰਟਰੈਕਟ ਕਿੰਨੇ ਦਾ ਮਿਲਦਾ ਆ। ਵੀਰ, ਇਹ ਤਾਂ ਡਿਪੈਂਡ ਕਰਦਾ ਵੀ ਵੀ ਤੁਹਾਨੂੰ ਕੰਟਰੈਕਟ ਕਿੱਥੋਂ ਮਿਲ ਰਿਹਾ, ਕਿਹੜੀ ਜਗ੍ਹਾ ਤੋਂ ਲੈ ਰਹੇ, ਕਿੰਨੇ ਘੰਟਿਆਂ ਦਾ ਲੈ ਰਹੇ ਹੋ।
ਬਿਲਕੁਲ ਬਿਲਕੁਲ, ਸਾਹਿਲ ਨੇ ਬਹੁਤ ਸੋਹਣੀ ਗੱਲ ਕਹੀ ਆ। ਇਹ ਤੁਹਾਡੇ ਤੇ ਡਿਪੈਂਡ ਕਰਦਾ ਕਿੰਨੇ ਕੁ ਦਾ ਲੈਣਾ ਆ, ਬਾਕੀ ਵੇਚਣ ਵਾਲੇ ਤੇ ਜਿੱਦਾਂ ਦਾ ਬੰਦਾ ਦੇਖਦੇ ਉਦਾਂ ਦਾ ਥੁੱਕ ਲਾ ਦਿੰਦੇ ਬੰਦੇ ਨੂੰ, ਅਗਲੇ ਕਹਿੰਦੇ ਜੀ ਲੈ ਲਓ।
ਬਿਲਕੁਲ। ਇਹ ਹਾਂਜੀ, ਇਹਦੇ ਬਾਰੇ ਅਸੀਂ ਕੋਈ ਖੁੱਲ੍ਹ ਕੇ ਨਹੀਂ ਦੱਸ ਸਕਦੇ ਵੀ ਕਿੰਨੇ ਦਾ ਮਿਲਦਾ ਜਾਂ ਕਿੰਨੇ ਦਾ ਨਹੀਂ ਹੈ, ਕਿਉਂਕਿ ਅਸੀਂ ਤਾਂ ਚਾਹੁੰਦੇ ਹਾਂ ਕਿ ਚਲੋ ਫਰੀ 'ਚ ਹੀ ਮਿਲ ਜੇ ਸਾਰਿਆਂ ਨੂੰ ਜੋ ਵੀ ਹੈ, ਅਤੇ ਪਰ ਕਾਫੀ ਲੋਕਾਂ ਦੀਆਂ ਕੁਛ ਮਜਬੂਰੀਆਂ ਵੀ ਹੁੰਦੀਆਂ ਆ, ਕਿਉਂਕਿ ਇੱਥੇ ਟੈਕਸ ਪੇ ਕਰਨੇ ਪੈਂਦੇ ਆ, ਬੜਾ ਕੁਛ ਇੱਥੇ ਸਪੇਨ ਦੇ ਵਿੱਚ ਵੀ ਚਲੋ ਜੇ ਜਿਹੜਾ ਮਾਲਕ ਰੈਸਟੋਰੈਂਟ ਦਾ ਹੋ ਗਿਆ ਜਾਂ ਫਿਰ ਕਿਸੇ ਦੁਕਾਨ ਦਾ ਮਾਲਕ ਹੋ ਗਿਆ, ਉਹ ਵੀ ਚਾਹੁੰਦਾ ਕਿ ਚਲੋ ਕਿਸੇ ਤਰੀਕੇ ਨਾਲ ਮੇਰਾ ਥੋੜ੍ਹਾ ਫਾਇਦਾ ਹੋ ਜਾਵੇ।
ਹੂੰ ਬਿਲਕੁਲ।
ਇਹ ਤਾਂ ਕਹਿ ਲਓ ਕੋਈ ਨਵੀਂ ਪਰੰਪਰਾ ਨਹੀਂ, ਕਾਫੀ ਪੁਰਾਣੀ ਪਰੰਪਰਾ ਹੀ ਚੱਲਦੀ ਆ ਰਹੀ ਹੈ ਜੀ, ਕੰਟਰੈਕਟ ਖਰੀਦਣਾ, ਵੇਚਣਾ, ਉਹ ਜੋ ਵੀ ਚੱਲ ਰਿਹਾ।
ਬਿਲਕੁਲ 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 ਬਿਲਕੁਲ।
ਹਾਂਜੀ, ਕੰਟਰੈਕਟ ਵੀਰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ ਕਿ ਜਦੋਂ ਤੁਸੀਂ ਕੰਟਰੈਕਟ ਲੈਣਾ ਉਸ ਤੋਂ ਪਹਿਲਾਂ ਇੱਕ ਪ੍ਰੀ ਕੰਟਰੈਕਟ ਲੱਗਦਾ ਹੈ ਉਹਦਾ, ਅਤੇ ਉਹ ਤੁਸੀਂ ਜਿਹੜੇ ਵਕੀਲ ਦੇ ਥਰੂ ਤੁਸੀਂ ਜਮ੍ਹਾਂ ਕਰਾਉਣੇ ਆ ਅਤੇ ਉਹਨੇ ਚੈੱਕ ਕਰਨਾ ਆ, ਚੈੱਕ ਕਰਕੇ ਤੁਹਾਨੂੰ ਦੱਸੇਗਾ ਕਿ ਕੰਟਰੈਕਟ ਜਿਹੜਾ ਤੁਹਾਡਾ ਪਾਸ ਹੋਵੇਗਾ ਜਾਂ ਨਹੀਂ ਹੋਵੇਗਾ।
ਹੂੰ।
ਹਾਂਜੀ ਵੀਰ ਜੀ, ਬਾਕੀ ਤੁਸੀਂ ਦੱਸੋ।
ਇਹੀ ਹੁੰਦੀਆਂ ਸਾਰੀਆਂ ਗੱਲਾਂ ਬਾਤਾਂ, ਹੋਰ ਉੱਥੇ ਕੀ ਆ। ਤੇ ਬਸ ਵਧੀਆ ਆ, ਠੀਕ ਆ। ਤੇ ਬਾਕੀ ਜਿਹੜੇ ਮੁੰਡੇ ਦੀ ਡੈਥ ਹੋਈ ਸੀਗੀ ਬਾਰਸਲੋਨਾ ਦੇ ਵਿੱਚ, ਉਹਦੇ ਬਾਰੇ ਵੀ ਆਪਾਂ ਮੈਂ ਵੀਡੀਓ ਕਰਨੀ ਆ। ਤੇ ਤੁਸੀਂ ਨੰਬਰ ਸਕਰੀਨ ਤੇ ਚੱਲ ਰਿਹਾ ਆ, ਜੇ ਕਿਸੇ ਨੇ ਕੋਈ ਸਵਾਲ ਸਵੂਲ ਪੁੱਛਣਾ ਆ ਤਾਂ ਤੁਸੀਂ ਮੈਸੇਜ ਕਰ ਲਿਓ, ਬਾਅਦ ਚ ਕਰ ਲਿਓ ਜਾਂ ਜਿੱਦਾਂ ਕਰਨੀ ਹੋਈ ਉੱਦਾਂ ਕਰ ਲਿਓ ਤੁਸੀਂ, ਹਨਾ, ਤੁਹਾਨੂੰ ਚੰਗਾ ਲੱਗਦਾ ਹੋਇਆ ਨਾ।
ਬਿਲਕੁਲ।
ਤੇ ਅਸਲ ਵਿੱਚ ਜ਼ਿਆਦਾ ਹਜੇ ਹੌਲੀ ਹੌਲੀ ਕਰਕੇ ਟ੍ਰੈਫਿਕ ਇੱਥੇ ਬਣੂਗੀ, ਕਿਉਂਕਿ ਜ਼ਿਆਦਾ ਲੋਕ ਮੇਰੇ ਨਾਲ TikTok ਤੋਂ ਹੀ ਜੁੜਦੇ ਆ, ਜ਼ਿਆਦਾਤਰ ਫੇਸਬੁੱਕ, TikTok ਵਗੈਰਾ ਤੇ ਸਾਡੇ ਨਾਲ ਜ਼ਿਆਦਾ ਜੁੜਦੇ ਆ। ਤੇ ਇੱਧਰਲੇ ਬੰਨੇ ਜਿੱਦਾਂ ਉੱਧਰ ਤੇ ਕਾਫੀ ਹੁਣ ਨੂੰ ਤੇ ਰਸ਼ ਪਿਆ ਹੋਣਾ ਪੂਰਾ, ਗਹਿਮਾ ਗਹਿਮੀ ਹੋਈ ਹੋਣੀ ਹੈ ਨਾ।
ਹਾਂਜੀ।
ਤੇ ਤੇ ਇਸ ਕਰਕੇ ਆ ਥੋੜ੍ਹਾ ਜਿਹਾ ਕੱਲ੍ਹ ਰਾਤੀ ਵੀ ਇੱਕ ਆਇਆ ਸੀ ਭਾਜੀ ਲਾਭ, ਭਾਜੀ ਲਾਭ ਭਾਜੀ ਆ ਗਏ ਹੈ ਨਾ।
ਹਾਂਜੀ।
ਤੇ ਚਲੋ ਕੋਈ ਗੱਲ ਨਹੀਂ, ਬਾਕੀ ਇੱਦਾਂ ਹੀ ਆ ਸਾਰਿਆਂ ਦੇ ਨਾਲ ਆ ਜਿੱਦਾਂ ਵੀ। ਤੇ ਹਾਂ।
ਹਾਂਜੀ ਭਾਜੀ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਨਵੇਂ ਵੀਰ ਜਿਹੜੇ ਇੱਥੇ ਸਪੇਨ ਵਿੱਚ ਆਉਣਾ ਚਾਹੁੰਦੇ ਆ ਜਾਂ ਫਿਰ ਆ ਗਏ ਨੇ?
ਨਵੇਂ ਨਵੇਂ ਬੰਦੇ ਜਿਹੜੇ ਇੱਥੇ ਆ, ਉਹ ਆ ਜਿਹੜੇ ਆਉਣਾ ਚਾਹੁੰਦੇ ਆ ਉਹ ਕੁਛ ਸਿੱਖ ਕੇ ਆਉਣ, ਤੇ ਜਿਹੜੇ ਆ ਗਏ ਆ ਤੇ ਉਹ ਮਿਹਨਤ ਕਰਨ ਵੀ ਥੋੜ੍ਹਾ ਜਿਹਾ ਔਖਾ ਜਿਹਾ ਲੱਗਦਾ ਆ, ਹੌਲੀ ਹੌਲੀ ਕਰਕੇ ਸੌਖਾ ਹੋ ਜਾਊਗਾ ਸਮਾਂ, ਹਨਾ।
ਬਿਲਕੁਲ ਜੀ।
ਤੇ ਮੈਂ ਕਹਿੰਦਾ ਸਾਹਿਲ ਜੀ ਆਪਾਂ ਹੁਣ ਐਂਡ ਕਰ ਦਈਏ ਪ੍ਰੋਗਰਾਮ ਦਾ।
ਹਾਂਜੀ, ਜਿੱਦਾਂ ਤੁਸੀਂ ਚਾਹੋ।
ਮੈਂ ਕਹਿੰਦਾ ਐਂਡ ਕਰ ਦਿੰਦੇ ਪ੍ਰੋਗਰਾਮ ਦਾ ਤੇ ਫਿਰ ਕਰਾਂਗੇ ਗੱਲਬਾਤ। ਤੇ ਕੱਲ੍ਹ ਦਾ ਰੱਖਾਂਗੇ ਸਮਾਂ, ਸਮਾਂ ਆਪਾਂ ਦਸ ਕੁ ਵਜੇ ਦਾ ਰੱਖਿਆ ਕਰਨਾ, ਨੌ ਸਾਢੇ ਨੌ ਵਜੇ ਦਾ।
ਸਾ ਸਾਢੇ ਸਾਢੇ ਨੌ ਦਾ ਮੇਰੇ ਹਿਸਾਬ ਨਾਲ ਸਹੀ ਰਹੇਗਾ, ਕਿਉਂਕਿ ਉਸ ਟਾਈਮ ਵਿੱਚ ਸਾਰੇ ਫ੍ਰੀ ਵੀ ਹੋ ਜਾਂਦੇ ਆ ਅਤੇ ਜਿਹੜੇ ਵੀਰ ਗੱਲ ਕਰਨਾ ਚਾਹੁੰਦੇ ਉਸ ਟਾਈਮ ਕਰ ਸਕਦੇ, ਕਿਉਂਕਿ ਜੇਕਰ ਆਪਾਂ ਦਸ ਵਜੇ ਤੋਂ ਬਾਅਦ ਕਰਾਂਗੇ ਤਾਂ ਕਈਆਂ ਨੇ ਫਿਰ ਸੌਣਾ ਵੀ ਹੁੰਦਾ ਨਾ, ਜਿਹੜੇ ਓਵਰੇ ਦਾ ਕੰਮ ਕਰਦੇ ਆ।
ਬਿਲਕੁਲ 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 ਜਿਹੜੇ ਓਵਰੇ ਦਾ ਕੰਮ ਕਰਦੇ ਆ ਉਹ। ਤੇ ਬਾਕੀ ਅੱਜ ਭਾਈ ਲਾਭ ਸਿੰਘ ਜੀ ਆਏ ਸੀ, ਤੇ ਕੱਲ੍ਹ ਨੂੰ ਅਸੀਂ ਕੋਸ਼ਿਸ਼ ਕਰਾਂਗੇ ਜਾਂ ਪਰਸੋਂ ਨੂੰ ਜਾਂ ਜਿਹੜੇ ਵੀ ਦਿਨ ਸੇਰੀ ਖਿਮੇ ਨੇ ਜਿਹੜੀ ਸਪੇਨ ਦੀ ਮਸ਼ਹੂਰ ਲਾਇਰ ਆ ਆਪਣੀ ਇਮੀਗ੍ਰੇਸ਼ਨ ਦੀ, ਉਹ ਆਪਣੇ ਨਾਲ ਕਾਲ ਦੇ ਉੱਤੇ ਜੁੜੇਗੀ। ਉਹਨਾਂ ਮੇਰੀ ਅੱਜ ਸਵੇਰੇ ਗੱਲਬਾਤ ਹੋਈ ਸੀ ਤੇ ਉਹ ਹਰ ਇੱਕ ਦੀ ਮਦਦ ਕਰਨ ਦੀ ਵੀ ਕੋਸ਼ਿਸ਼ ਕਰੇਗੀ ਕਿ ਜਿਹੜੇ ਲੋਕਾਂ ਨੂੰ ਮਦਦ ਦੀ ਲੋੜ ਹੋਊਗੀ। ਤੇ ਬਾਕੀ ਜਿਨ੍ਹਾਂ ਦੇ ਨਾਲ ਪਾਦਰੋਨਾਮੈਂਟੋ ਦਾ ਫਰਾਡ ਹੋਇਆ ਆ, ਉਹਨਾਂ ਦਾ ਵੀ ਉਹ ਕੇਸ ਫ੍ਰੀ ਦੇ ਵਿੱਚ ਲੜਨਾ ਚਾਹੁੰਦੀ ਆ। ਜੇ ਤੁਸੀਂ ਚਾਹੋ ਤੇ ਤੁਸੀਂ ਉਹਨਾਂ ਬੰਦੇ ਚਾਹੋ ਤੇ ਉਹ ਬੰਦੇ ਉਹ ਗਰੋਹ ਜਿਹੜਾ ਉਹ ਫੜਿਆ ਜਾਵੇ, ਉਹ ਜੇਲ੍ਹ ਅੰਦਰ ਜਾਵੇ, ਉਹਨਾਂ ਨੂੰ ਮਤਲਬ ਕਿ ਜਾਅਲੀ ਡਾਕੂਮੈਂਟ ਬਣਾਉਣ ਦੇ ਚੱਕਰ ਵਿੱਚ ਅੰਦਰ ਕੀਤਾ ਜਾਵੇ। That's it. ਤੁਸੀਂ ਮਤਲਬ ਕਿ ਗੱਲਬਾਤ ਉਸ ਚੱਕਰ ਵਿੱਚ ਤੁਸੀਂ ਆਪ ਕਰਨੀ ਹੈ। ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਡਾ Amrik Singh Sahil Singh De Nal PUNJAB TO SPAIN।
ਧੰਨਵਾਦ।
ਧੰਨਵਾਦ ਜੀ।